ਹਾਂਜੀ, ਰੋਡਾਂ ਦਾ ਕੰਮ ਤਾਂ ਬਹੁਤ ਵਧੀਆ ਹੋ ਰਿਹਾ ਜੀ। ਰੋਡ ਤਕਰੀਬਨ ਸਾਰੇ ਹੀ ਸਰਕਾਰ ਬਣਾ ਰਹੀ ਆ। ਚਾਰ ਚੁਫੇਰੇ ਬੜਾ ਜੰਗੀ ਪੱਧਰ ਤੇ ਕੰਮ ਚੱਲਣ ਡਿਆ। ਬਾਕੀ ਰੋਡ ਦਾ ਕੰਮ ਤੇ ਬਹੁਤ ਵਧੀਆ, ਚਲੋ ਆ ਸਾਰੇ ਚਾਰ ਚੁਫੇਰੇ ਸੜਕਾਂ ਬਣ ਰਹੀਆਂ। ਇਹ ਠੀਕ ਹੈ ਜੀ, ਸੰਧੂ ਸਾਹਿਬ ਤੇ ਬੜੇ ਪੁਰਾਣੇ ਬੰਦੇ ਆ, ਉਹ ਅੱਗੇ ਵੀ ਸਾਰੇ ਵਾਕਫ ਆ ਸਭ ਪਿੰਡਾਂ ਦੇ, ਬੱਚੇ ਬੱਚੇ ਦੇ ਭੇਤੀ ਆ ਸਾਰੇ, ਸਾਰੇ ਬੱਚਿਆਂ ਨੂੰ, ਜਿਹੜਾ ਵੀ ਕੋਈ ਜਾਂਦਾ ਹਰ ਇੱਕ ਦਾ ਕੰਮ ਕਰਦੇ ਆ। ਅਸੀਂ ਤੇ ਚਲੋ ਗਏ ਨਹੀਂ, ਲੋਕ ਦੱਸਦੇ ਆ ਵੀ ਸਾਰੇ ਬੱਚਿਆਂ ਨੂੰ, ਹਰ ਪਿੰਡ ਨੂੰ ਉਹਨਾਂ ਨੇ ਵੱਧ ਤੋਂ ਵੱਧ ਫੰਡ ਦੇ ਰਹੇ ਆ ਵੀ ਤਗੜੇ ਹੋ ਕੇ ਕੰਮ ਕਰਾਓ। ਪਿੰਡਾਂ 'ਚ ਕੰਮ ਤਕਰੀਬਨ ਸ਼ੁਰੂ ਹੋ ਹੀ ਗਏ ਆ, ਵਧੀਆ ਤੌਰ ਤੇ ਕੰਮ ਚੱਲ ਰਿਹਾ ਹੈ।
ਦੇਖੋ, ਜਿਹੜਾ ਸੜਕਾਂ ਦਾ ਕੰਮ ਹੋਇਆ ਹੈ, ਇਹ ਸਰਦਾਰ ਹਰਮੀਤ ਸਿੰਘ ਸੰਧੂ ਦੀ ਪਹਿਲੀ ਸੋਚ ਨੂੰ ਹੀ ਬੂਰ ਪਿਆ ਤੇ ਅੱਜ ਉਹ ਜਿੱਤੇ ਆ ਤੇ ਅੱਜ ਫਿਰ ਉਹ ਆਪਣੇ ਉਸੇ ਤਰ੍ਹਾਂ ਲੋਕਾਂ ਦੇ ਹੱਕਾਂ ਵਾਸਤੇ, ਆਪਣੇ ਤਰਨਤਾਰਨ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਡਟੇ ਆ। ਇਸੇ ਤਰਜ਼ ਤੇ ਜਦੋਂ ਉਹ ਪਹਿਲਾਂ ਐਮਐਲਏ ਸੀਗੇ, ਉਹਨਾਂ ਨੇ ਤਰਨਤਾਰਨ ਦਾ ਬਹੁਤ ਵਧੀਆ ਸੁੰਦਰੀਕਰਨ ਕੀਤਾ ਸੀ। ਕਰੋੜਾਂ ਰੁਪਈਏ ਸਰਕਾਰ ਕੋਲੋਂ ਲੈ ਕੇ ਤਰਨਤਾਰਨ ਦੀ ਡਿਵੈਲਪਮੈਂਟ ਕਰਾਈ, ਨਾਲੀਆਂ ਪੱਕੀਆਂ ਕੀਤੀਆਂ, ਸੀਵਰੇਜ ਸਟਰੋਂਗ ਸਿਸਟਮ ਬਣਾਇਆ, ਸੜਕਾਂ ਪੱਕੀਆਂ ਕੀਤੀਆਂ, ਫੁੱਟਪਾਥ ਬਣਾਏ, ਡਿਵਾਈਡਰ ਬਣਾਏ। ਤੇ ਅੱਜ ਅਗਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਅੱਜ ਲੋਕਾਂ ਨੇ ਫਿਰ ਜਿੱਤ ਦਾ ਸਿਹਰਾ ਦਿੱਤਾ ਏ, ਤੇ ਉਹ ਆਪਣੀ ਲੋਕਾਂ ਪ੍ਰਤੀ ਬਣਦੇ ਜੋ ਉਹਨਾਂ ਦਾ ਬਣਦਾ, ਉਹਨਾਂ ਦਾ ਲੋਕਾਂ ਦਾ ਹੱਕ ਅਦਾ ਕਰਨ ਲਈ ਉਹ ਅੱਜ ਵੀ ਪਿੱਛੇ ਨਹੀਂ ਗਏ ਤੇ ਲੋਕਾਂ ਦਾ ਸਾਥ ਦੇ ਰਹੇ ਤੇ ਸ਼ਹਿਰ ਨੂੰ ਵੱਡੇ ਪੱਧਰ ਤੇ ਡਿਵੈਲਪਮੈਂਟ ਲੈ ਕੇ ਜਾ ਰਹੇ ਆ।
ਇਹ ਹੁਣ ਆਪਣੇ ਜੀ ਐਮਐਲਏ ਸਾਹਿਬ ਸਰਦਾਰ ਹਰਮੀਤ ਸਿੰਘ ਸੰਧੂ ਜੀ ਆਏ ਤੇ ਇਹਨਾਂ ਨੇ ਵਿਕਾਸ ਜਿਹੜਾ ਨਾ ਬਹੁਤ ਜ਼ਿਆਦਾ ਤੇਜ਼ੀ ਨਾਲ ਮਤਲਬ ਇਹਨਾਂ ਨੇ ਕਰਾਤਾ ਜੀ। ਸਾਰਾ ਕੰਮ ਐ ਕੰਪਲੀਟ ਕਰਾਇਆ, ਮਤਲਬ ਕੋਈ ਚੀਜ਼ ਦੀ ਕਮੀ ਨਹੀਂ। ਲਾਈਟਾਂ, ਗਲੀਆਂ, ਸੀਵਰੇਜ, ਸੜਕਾਂ ਐ ਕਲੀਨ ਟੂ ਕਲੀਨ ਕਰਤੀਆਂ ਜੀ। ਇਹ ਜਦੋਂ ਵੀ ਸਰਦਾਰ ਹਰਮੀਤ ਸਿੰਘ ਸੰਧੂ ਹੁੰਦੇ ਆ ਨਾ, ਹਰ ਵਾਰੀ ਇਹੋ ਹੀ ਤਰਨਤਾਰਨ ਦਾ ਭਲਾ ਕਰਦੇ ਆ ਜੀ। ਸਾਰੇ ਕੰਮਕਾਰ ਇਹੋ ਹੀ ਕਰਦੇ ਆ। ਇਹਨਾਂ ਤੋਂ ਸਿਵਾ ਅਜੇ ਤੱਕ ਕਿਸੇ ਨੇ ਤਰਨਤਾਰਨ ਦਾ ਸੋਚਿਆ ਹੀ ਨਹੀਂ ਆ। ਇਹ ਜਦੋਂ ਵੀ ਆਏ ਆ, ਇਹਨਾਂ ਨੇ ਉਦੋਂ ਹੀ ਸਿਰਫ ਇੱਕੋ ਇਹਨਾਂ ਦੇ ਦਿਮਾਗ ਦੇ ਵਿੱਚ ਹੁੰਦਾ ਵਾ ਕਿ ਅਸੀਂ ਤਰਨਤਾਰਨ ਦਾ ਵਿਕਾਸ ਕਰਨਾ, ਤਰਨਤਾਰਨ ਦੇ ਕੰਮ ਕਰਨੇ।